ਤੇ ਵੜ ਗਿਆ ਮੇਰਾ ਭਰਾ ਇੱਕ ਰੈਂਡਮ ਕਸਟਮ ਦੇ ਵਿੱਚ ਤੇ ਬਣਾਇਆ ਕਿੰਨੇ ਉਹਨੇ ਰਿਕਾਰਡ ਕਰ ਲਿਆ, ਪਤਾ ਨਹੀਂ ਕਿਉਂ ਹਿੱਲਿਆ ਪਿਆ ਵਾ। ਕੀਤਾ ਤਾਂ ਵੈਸੇ ਵਧੀਆ ਬੰਦੇ ਨਹੀਂ ਆ, ਚਲੋ ਕੋਈ ਗੱਲ ਨਹੀਂ ਹੈ। ਕਸਟਮ ਹੀ ਕਲੋਜ਼ ਕਰਤਾ ਓਏ ਉਹਨੇ। ਫਿਰ ਤੋਂ ਅਸੀਂ ਜਾਂਦੇ ਆ ਇੱਕ ਰੈਂਡਮ ਕਸਟਮ ਦੇ ਵਿੱਚ, ਇਹ ਜਾਂਦਾ ਵਾ ਤੇ ਸਾਲੇ ਨੇ ਬਾਹਰ ਹੀ ਕੱਢਤਾ। ਚੱਲ ਕੋਈ ਗੱਲ ਨਹੀਂ। ਉਹ ਤੇਰੀ ਆ ਤੇ ਕਰਾਫਟ ਲੈਣ ਦਾ ਕਸਟਮ ਆ। ਤੇ ਇੱਥੇ ਕੁਛ ਆਪਣੇ ਡਾਊਨਲੋਡ ਲੱਗਾ ਹੋਇਆ ਵਾ, ਵੇਖਣਾ ਪੈਣਾ ਜਾ ਕੇ, ਕਿਉਂਕਿ ਯਾਰ ਜੇ ਮੇਰੀ ਜ਼ਿਆਦਾ ਚੀਜ਼ਾਂ ਡਾਊਨਲੋਡ ਹੋ ਜਾਣ ਤਾਂ ਫੋਨ ਮਾਰਦਾ ਆ ਹੈਂਗ, ਤੇ ਹੈਂਗ ਕਰ ਜੇ ਤੇ ਫਿਰ ਬਹੁਤਾ ਕੰਮ ਖਰਾਬ ਹੁੰਦਾ ਵਾ, ਤੁਹਾਨੂੰ ਪਤਾ। ਫਿਰ ਆਪਾਂ ਇਹਨੂੰ ਸਟੋਪ ਹੀ ਇੱਥੇ ਕਰ ਦਿੱਤਾ ਵਾ। ਤੇ ਮੇਰਾ ਵੀ ਤੇ ਸਾਰਿਆਂ ਨੇ ਵੀਡੀਓ ਐਂਡ ਤੱਕ ਜ਼ਰੂਰ ਦੇਖ ਕੇ ਜਾਇਓ, ਵੀਡੀਓ ਬੜੀ ਘੈਂਟ ਹੋਣ ਵਾਲੀ ਆ। ਤੇ ਜੇ ਨਵੇਂ ਆਏ ਹੋ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਇਹੋ ਜਿਹੀਆਂ ਵੀਡੀਓ ਇਹੋ ਜਿਹੇ ਚੈਨਲ ਤੇ ਹੀ ਆਊਗੀਆਂ ਘੈਂਟ ਘੈਂਟ। ਆਪਾਂ ਫਿਰ ਆ ਰਹੀ ਆਪਣੀ MAJHAIL GAMER ਵਾਲੀ ਓਰੀਜਨਲ ਆਈਡੀ। ਹਾਂ, ਇੱਥੇ ਮੈਂ ਖੇਡਦਾ ਹੁੰਦਾ ਵਾਂ। ਸਾਈਡ ਤੇ ਮੇਰੀ ਆਈਡੀ ਲਿਖੀ ਆ। ਤੇ ਆਹ ਕਿਹੜੇ ਬੰਦੇ ਨੇ ਲਾਈਕ ਕੀਤਾ, thank you ਬਾਈ ਤੁਹਾਡਾ ਲਾਈਕ ਕਰਨ ਵਾਸਤੇ। ਤੇ ਇੱਥੇ ਮੈਨੂੰ ਰਿਕੁਐਸਟ ਭੇਜ ਦਿਆ ਕਰੋ, ਆਪਾਂ ਕਰਦੇ ਕਰਾਂਗੇ, ਚੱਕ ਲਿਆ ਕਰਾਂਗੇ ਤੇ ਤੁਹਾਡੇ ਨਾਲ ਖੇਲਿਆ ਕਰਾਂਗੇ। ਜੇ ਕਸਟਮ ਲਾਉਣਾ ਹੋਏਗਾ ਉਹ ਵੀ ਦੱਸ ਦਿਓ। ਉਹ ਤੇਰੀ ਇੱਥੇ ਤਾਂ ਹਰੋਇਕ ਲੱਗਾ ਹੋਇਆ ਵਾ। ਚੱਲ ਇਹਦੀ ਰਿਕੁਐਸਟ ਹੋ ਗਈ ਐਕਸੈਪਟ ਹੁਣ। ਤੇ ਦੂਜੇ ਤੇ ਗੋਲਡ ਹੀ ਲੱਗਾ ਸੀਗਾ। ਚੱਲ ਆਪਾਂ ਵੇਖਦੇ ਹਾਂ ਕਿਹੜਾ ਕਿਹੜਾ ਆਇਆ ਵਾ। ਇੱਕ ਪਤਾ ਨਹੀਂ ਕੀ ਇਹਦਾ ਨਾਮ ਆ, ਇਹ ਮੈਨੂਅਲ ਤੇ ਆ, ਪਰ ਨਹੀਂ ਆਪਾਂ ਇੱਕ ਮੈਨੂਅਲ ਫਰੈਂਡ ਮੇਰੇ ਹਿਸਾਬ ਨਾਲ ਜਿਹੜਾ ਨਜੂਕੋ ਨਹੀਂ ਸੀ ਤੇ ਕਿਤੇ ਸ਼ਾਇਦ ਮੈਂ ਤੁਹਾਨੂੰ ਦਿਖਾਵਾਂ ਵੀ ਅੱਗੇ ਆ ਕੇ। ਤੇ ਸਾਈਡ ਤੇ ਇੱਕ ਨਾਮ ਹੁੰਦੇ ਹੁਣ ਨਜੂਕੋ, ਉਹ ਆ ਮੈਂ ਮੈਂ ਖੇਲਦਾ ਮੈਂ ਪ੍ਰੋ ਪ੍ਰੋਜ਼ ਨਾਲ। ਇੱਥੇ ਆਪਣੇ ਡਾਇਮੰਡ ਵਨ ਲੱਗਾ ਹੋਇਆ ਤੇ ਗੋਲਡ, ਆਪਾਂ ਲੋਨ ਵੋਲਫ ਖੇਲਦੇ ਆ। ਬਾਅਦ ਚ ਮੈਨੂੰ ਇੱਕ ਸਕੋਡ ਮਿਲ ਗਈ, ਉਹ ਤੇਰੀ ਦੀ ਸਕੋਡ ਮਿਲ ਹੀ ਗਈ ਤੇ ਇੱਕ ਜਣਾ ਚੱਲ ਗਿਆ। ਤੇ ਇੱਕ ਜਾਣੇ ਕੋਲ ਪਤਾ ਨਹੀਂ ਕਾਹਦੀ ਗਨ ਦੀ ਸਕਿਨ ਹੈ, ਰੇਅਰ ਜੀ ਲੱਗਣ ਦੀ ਆ।
अरे यार खेल लो यार, सीरियस बजने वाला है।
ਰਿਕੁਐਸਟ ਭੇਜੀ, ਨਹੀਂ ਭਰਾ ਅਸੀਂ ਰਿਕੁਐਸਟ ਨਹੀਂ ਹਲੇ ਲੈਣੀ, ਹਲੇ ਆਪਣੇ ਆਪਣੇ ਫੇਵਰੇਟ ਸਬਸਕ੍ਰਾਈਬਰਾਂ ਦੀ ਲੈਣੀ ਹੈ ਰਿਕੁਐਸਟ। ਪਰ ਆਪਾਂ ਸਟਾਰਟ ਕਰ ਦਿੱਤਾ ਹੈ ਤੇ ਆਪਾਂ ਦੋ ਤਿੰਨ ਮੋਡ ਦਿਖਾਏ ਜਿਹੜੇ ਮੇਰੇ ਕੋਲ ਪਏ ਸੀਗੇ।
अरे भाई यार इमोट नहीं है यार, भाई यार मेरे पे यार, मैं बॉट हूँ यार, मैं नूबड़ा हूँ यार।
ਨਿਊ ਆਈਡੀ ਆ ਵੈਸੇ, ਪੁਰਾਣਾ ਪਲੇਅਰ ਹੀ ਆ। ਤੇ ਚੱਲ ਕੋਈ ਗੱਲ ਨਹੀਂ, ਹੋ ਗਿਆ ਆਪਣਾ ਸਟਾਰਟ।
<laughs>
ਤੇ ਆਪਣਾ ਨੈਕਸਟ ਦਾ ਮੈਪ ਆ ਜੋ ਕਿ ਸਿਰੇ ਦਾ ਬੇਕਾਰ ਮੈਪ ਮੈਨੂੰ ਲੱਗਦਾ, ਹੁਣ ਤੱਕ ਦਾ ਮੈਨੂੰ ਬੇਕਾਰ ਮੈਪ ਲੱਗਾ ਨੈਕਸਟ ਦਾ। ਤੇ ਆਪਾਂ ਮੈਂ ਨਾਲ ਦੀ ਨਾਲ ਹੀ ਰਿਕਾਰਡ ਕਰਨੇ ਆ ਵਾ, ਕਿਉਂਕਿ ਬਾਅਦ ਚ ਰਿਕਾਰਡ ਕਰਾਂ ਮੂਵਮੈਂਟ ਸਪੀਡ ਘੱਟ ਜਾਂਦੀ ਆ। ਤੇ ਆਪਾਂ ਥੋੜੀ ਜਿਹੀ ਐਫ ਪੀ ਐਸ ਲੋ ਕਰ ਦਈਏ, ਕਿਉਂਕਿ ਹਾਈ ਤੇ ਇੰਨੀ ਜ਼ਿਆਦਾ ਹੈਂਗ ਮਾਰਨਾ ਵਾ। ਚੱਲ ਹੋ ਗਈ ਆਪਣੀ, ਠੀਕ ਠਾਕ ਹੀ ਹੋ ਗਈ ਆ। ਤੇ ਆਪਾਂ ਹੁਣ ਵੇਖਦੇ ਆ। ਉਹ ਤੇਰੀ ਬੰਦਾ ਦਿਖਿਆ, ਬੰਦਾ ਦਿਖਿਆ, ਬੰਦਾ ਦਿਖਿਆ, ਬੰਦਾ ਕਿ ਬੰਦੀ ਦਿਖੀ ਉਹ ਮੈਨੂੰ ਪਤਾ। ਤੇ ਬਾਅਦ ਚ ਵਕੋਂਗ ਬਣ ਗਈ, ਉਹ ਸਾਈਡ ਤੇ ਗਈ ਤੇ ਆਪਾਂ ਗਏ ਇਹਨੂੰ। ਉਹ ਉਹ ਤੇਰੀ ਹੈਡ ਲਾਉਣੇ ਆ ਗਏ, ਮੈਨੂੰ ਪਤਾ ਨਹੀਂ ਕੀ ਹੁੰਦੇ ਅੱਜ ਕੱਲ੍ਹ। ਤੇ ਜਦੋਂ ਤੁਸੀਂ ਮਤਲਬ ਵਧੀਆ ਗੇਮ ਪਲੇ ਕਰਨੀ ਹੁੰਦੀ ਸਮੂਥ ਤੇ ਕਰਿਆ ਕਰੋ, ਜੇ ਤੁਹਾਨੂੰ ਕੁਛ ਜ਼ਿਆਦਾ ਮੋਬਾਈਲ ਵਧੀਆ ਤੁਸੀਂ ਕਰ ਸਕਦੇ ਹੋ। ਸਮੂਥ ਵਿੱਚ ਘੈਂਟ ਗੇਮ ਪਲੇ ਹੁੰਦੀ ਆ। ਮੈਨੂੰ ਪਤਾ ਨਹੀਂ ਲੱਗਣ ਦਾ ਕਿਹੜੀ ਸਾਈਡ ਤੋਂ ਗੋਲੀਆਂ ਪੈਂਦੀਆਂ, ਫਿਰ ਮੈਨੂੰ ਸਾਹਮਣੇ ਦਿਖਿਆ, ਉਹ ਤੇਰੀ ਫਿਰ ਤੋਂ ਵਨ ਹੈਡ ਲੱਗ ਗਿਆ। ਮਾਮਾ ਲੰਮੇ ਤੇ ਪਿਆ ਵਾਂ ਤੇ ਵਨ ਟੈਪ ਕੀ ਉਹ ਹੈਡ ਤੇ ਆਰਾਮ ਨਾਲ ਲੱਗ ਜੂਗਾ। ਤੇ ਫਿਰ ਮੈਨੂੰ ਸਾਈਡ ਤੇ ਗੋਲੀਆਂ ਦੇ ਨਿਸ਼ਾਨ ਆਏ, ਮੈਂ ਫਿਰ ਤੋਂ ਇਹਦੇ ਹੈਡ ਲਾਇਆ, ਪਤਾ ਨਹੀਂ ਕਿੰਨੇ ਦਾ ਹੈਡ ਲੱਗਾ। ਮੈਂ ਕਿਹਾ ਹੁਣ ਤੇ ਗਈ, ਤੇ ਪਤਾ ਨਹੀਂ ਫਿਰ ਮੈਨੂੰ ਹੈਡ ਲੱਗੀ, ਪਤਾ ਹੀ ਨਹੀਂ ਲੱਗਾ। ਚੱਲ ਮੈਂ ਫਿਰ ਤੋਂ ਗੇਮ ਤੇ ਮੈਂ ਕਿਹਾ ਇੰਨਾ ਕਿੱਥੇ ਹੁਣ ਗੇਮ ਸੰਭਾਲੀ ਜਾਣੀ, ਕਿਉਂਕਿ ਜਿਹੜੇ ਹਿਸਾਬ ਨਾਲ ਉਹ ਕੁੜੀ ਪੇਲਣ ਦੀ ਸੀ ਸਾਰਿਆਂ ਨੂੰ, ਮੈਂ ਕਿਹਾ ਹੁਣ ਤੇ ਗਏ। ਆਹ ਵੇਖੋ ਸਾਈਡ ਤੋਂ ਜੀ ਸਾਰੇ ਠੋਕੀ ਜਾਂਦੀ ਆ, ਪਰ ਪਤਾ ਨਹੀਂ ਬੰਦਾ ਕਿਵੇਂ ਗੇਮ ਸੰਭਾਲ ਗਿਆ। ਸਾਈਡ ਤੇ ਵੇਖੋ ਮੇਰੇ ਸਾਈਡ ਤੇ ਕੋਡ ਲਿਖਿਆ ਹੋਇਆ, ਮੈਂ ਕਿੰਨੇ ਕਿੰਨੇ ਸਾਰੇ ਨਵੇਂ ਦਿੱਤਾ, ਜੱਟ ਉੱਤੇ ਹੀ ਆ। ਤੇ ਆਪਾਂ ਚੱਲਦੇ ਹੁਣ ਅਗਲੇ ਰਾਊਂਡ ਵੱਲ ਵੱਧਦੇ ਹਾਂ।
ਤੇ ਯਾਰ ਆਪਣਾ ਅਗਲਾ ਰਾਊਂਡ ਪਤਾ ਨਹੀਂ ਕਿੱਥੇ ਬਣਿਆ ਵਾ। ਇਸ ਵਾਰੀ ਲਵਾਂਗੇ ਅਸੀਂ ਗਰੋਜਾ। ਗਰੋਜਾ ਯਾਰ ਮੈਂ ਚਾਹੁੰਦਾ ਹੁੰਦਾ ਬੀ ਆਰ RANK ਦੇ ਵਿੱਚ ਕਿ ਉਹਨੂੰ ਕਹਿੰਦੇ ਸੈਂਸਰ ਲਗਾ ਕੇ ਤੇ ਚਾਰ ਦਾ ਸਕੋਪ ਹੋ ਜੇ ਤੇ ਬਹੁਤ ਘੈਂਟ ਚੱਲਦੀ ਆ। ਤੇ ਆਪਾਂ ਨੂੰ ਕੀ ਦਿੱਤਾ? ਹਾਂ, ਇੱਕ ਦਾ ਹੈਲਮਟ ਚੁਕਾਇਆ, ਕੋਈ ਗੱਲ ਨਹੀਂ ਭਰਾ। ਤੇ ਆਪਾਂ ਨੂੰ ਇੱਥੇ ਗਨ ਲੱਭੀ, ਮੈਂ ਕਿਹਾ ਦੂਜੀ ਹੋਏਗੀ ਜੋ ਵੀ ਕਹਿੰਦੇ ਨੇ ਯੂ ਅਠਾਰਾਂ, ਜੀ ਅਠਾਰਾਂ, ਤੇ ਮੈਂ ਉਹ ਚੱਕੀ, ਪਰ ਨਹੀਂ, ਇਹ ਉਹ ਨਹੀਂ ਸੀਗੀ। ਤੇ ਇੱਕ ਬੰਦੇ ਨੂੰ ਗੋਲੀਆਂ ਪੈ ਗਈਆਂ, ਮੈਂ ਕਿਹਾ ਇੱਥੇ ਘਾਟਾ ਵਾਧਾ ਹੀ ਪੈ ਸਕਦਾ। ਫਿਰ ਮੈਂ ਹੁਸ਼ਿਆਰੀ ਦਿਖਾਈ ਤੇ ਆਪਣੀ ਥ੍ਰੀ ਫਿੰਗਰ ਪਲੇਅਰਿੰਗ ਸਟਾਰਟ ਕਰਤੀ, ਪਰ ਨਹੀਂ ਯਾਰ, ਗੱਲ ਨਹੀਂ ਬਣੀ। ਤੇ ਆਪਾਂ ਗਏ ਇੱਧਰਲੀ ਸਾਈਡ, ਮੈਨੂੰ ਪਤਾ ਨਹੀਂ ਕਈ ਰਾਸਤੇ ਮੈਨੂੰ ਇੱਥੇ ਉਹਦੇ ਪਤਾ ਹੀ ਨਹੀਂ ਹੈ। ਮੈਂ ਗਿਆ ਐਂ ਦੀ ਇੱਧਰਲੇ ਬੰਨੇ ਦੇ, ਆਪਾਂ ਉੱਤੇ ਚੜ੍ਹ ਗਏ ਕੋਠੇ ਤੇ। ਫਿਰ ਆਪਾਂ ਆਪਾਂ ਗਏ ਸ਼ਾਇਦ ਇੱਧਰਲੇ ਬੰਨੇ ਸ਼ਾਇਦ ਕੁਛ ਹੋਵੇ, ਤੇ ਮੈਂ ਗੋਲੀ ਚਲਾਉਣ ਦੀ ਕੀਤੀ। ਉਹ ਉਹ ਭਰਾ ਇਕੱਠਾ ਹੀ ਦੋ ਸੌ ਤਿੰਨ ਦਾ ਹੈੱਡ। ਕਿਆ ਬਾਤਾਂ ਵੀ ਆਪਣੀਆਂ, ਆਪਾਂ ਨੂੰ ਥੋੜ੍ਹੀ ਬਹੁਤੀ ਗੇਮ ਪਲੇ ਆ ਗਈ ਆ। ਤੇ ਜਦੋਂ ਦੀ ਆਪਾਂ ਗੇਮ ਸਟਾਰਟ ਕੀਤੀ ਆ ਤੇ ਮੈਨੂੰ ਜਮਾ ਨਹੀਂ ਹੁੰਦੀ, ਮੈਂ ਦੋ ਢਾਈ ਸਾਲ ਬਾਅਦ ਹੱਥ ਪਾਇਆ ਗੇਮ ਨੂੰ। ਤੇ ਆਈਡੀ ਬੈਨ ਹੋ ਗਈ ਦੂਜੀ ਮੇਰੀ ਭਰਾ ਦੀ ਪਰਸਨਲ ਆਈਡੀ। ਤੇ ਆ ਵੀ ਆਪਾਂ ਹੁਣ ਵੇਖਦੇ ਹਾਂ ਕਿੰਨੇ ਚਿਰ ਬਾਅਦ ਖੇਲਣ ਦਾ, ਮਤਲਬ ਮੈਨੂੰ ਮਹੀਨਾ ਤੇ ਹੋ ਹੀ ਗਿਆ ਹੋਣਾ ਨਾ ਚੈਨਲ ਖੋਲ੍ਹਿਆ ਨੂੰ। ਤੇ ਆਪਾਂ ਇੱਥੇ ਆ ਗਏ ਹਾਂ ਤੇ ਵੇਖਦੇ ਹਾਂ ਕੀ ਮਾਹੌਲ ਚਾਲ ਬਣਦਾ ਵਾ। ਤੇ ਯਾਰ ਇੱਥੋਂ ਆਪਣੇ ਬੰਦੇ ਨਹੀਂ ਦਿਖਣੇ ਸ਼ਾਇਦ ਮੈਨੂੰ, ਮੈਂ ਦੂਜੀ ਜਗ੍ਹਾ ਤੇ ਜਾਂਦਾ ਵਾਂ। ਮੈਂ ਬਾਰ-ਬਾਰ ਆਪਣੀ ਐਚ ਪੀ ਪੀ ਮਤਲਬ ਦਬਾਉਂਦਾ ਹੀ ਰਹਿੰਦਾ, ਤਾਂ ਕਰਕੇ ਮੈਂ ਆਹੀ ਲਾਈ ਆ। ਉਹ ਤੇਰੀ ਹੈਡ ਤੇ ਹੈਡ, ਪਤਾ ਨਹੀਂ ਯਾਰ ਹੋ ਗਈ ਕੀ। ਉਹ ਗਲੂ ਵਾਲਾ, ਗਲੂ ਵਾਲਾ, ਉਹ ਤੇਰੀ, ਮੇਰੇ ਕੋਲ ਤਾਂ ਗਲੂ ਵਾਲੀ ਆ ਨਹੀਂ ਯਾ ਯਾਰ ਮੈਨੂੰ ਪਤਾ ਨਹੀਂ ਹਰ ਵਾਰ ਚੇਤਾ ਭੁੱਲਦਾ। ਮੈਂ ਗਲੂ ਵਾਲ ਤੇ ਜਦੋਂ ਵੀ ਲੈਣਾ ਨਾ, ਮਤਲਬ ਕਸਟਮ ਵਿੱਚ ਮੈਂ ਹਮੇਸ਼ਾ ਗਲੂ ਵਾਲ ਲੈਣਾ ਵਾ। ਚੱਲ ਆ ਵੀ ਬੰਦੇ ਨੇ ਘੈਂਟ ਲਾਇਆ ਹੈਡ, ਪੈਰਾਫਾਲ ਤਾਂ ਲੱਗਾ ਵਾ, ਫਿਰ ਵੀ ਮੈਂ ਉੱਤੇ ਹੀ ਆ। ਕਿੰਨੇ ਕਿੱਲ? ਚਾਰ ਕਿੱਲ ਆਪਣੇ। ਚੱਲ ਹੋ ਜੀ ਸੈੱਟ। ਤੀਜਾ ਰਾਊਂਡ ਹੋਇਆ ਆਪਣਾ ਸਟਾਰਟ, ਪਤਾ ਨਹੀਂ ਕੀ ਹੁਣ ਕਰਦੇ। ਤੇ ਆਪਾਂ ਲਵਾਂਗੇ ਇਸ ਵਾਰੀ ਕਿਹੜੀ ਗਨ ਲਈਏ ਯਾਰ, ਫਿਰ ਤੋਂ ਗਰੋਜਾ ਹੀ ਲੈਂਦੇ ਆ, ਸ਼ੇਖੀ ਮਾਰਦੇ ਆ। ਤੇ ਆਪਾਂ ਵੈਸਟ ਦੀ ਪਾਈ ਰਿਕੁਐਸਟ ਤੇ ਪਰਫਲ ਮਿਲ ਗਈ ਆਪਾਂ ਨੂੰ। ਚੱਲ ਕੋਈ ਗੱਲ ਨਹੀਂ, ਆਪਾਂ ਜਾਂਦੇ ਆ ਹੁਣ ਕੀ ਮਾਹੌਲ ਚਾਲ ਬਣਦਾ ਵਾ ਇਹ ਤੇ ਸਾਨੂੰ ਵੀ ਨਹੀਂ ਪਤਾ, ਕਿਉਂਕਿ ਇਹ ਨੈਕਸਟ ਨਾ ਮੈਨੂੰ ਸਿਰੇ ਦਾ ਬੇਕਾਰ ਮੈਪ ਲੱਗਦਾ ਵਾ। ਇਹਦੇ ਵਿੱਚ ਖੇਲਣਾ ਤੇ ਜਿੱਦਾਂ ਯਾਰ ਆਪਣੇ ਪੈਰ ਤੇ ਕੁਲਹਾੜੀ ਮਾਰਨਾ। ਹਾਂ, ਬੀ ਆਰ RANK ਚ ਆ ਜੇ ਫਿਰ ਵੀ ਵਧੀਆ ਵਾ। ਤੇ ਆਪਾਂ ਨੂੰ ਇੱਥੇ ਦਿਖਿਆ ਇੱਕ ਬੰਦਾ ਤੇ ਮੈਂ ਇੱਥੇ ਗੋਲੀ ਚਲਾਉਣ ਦੀ ਕੀਤੀ ਕੁਛ। ਹਾਂ, ਅੜ ਗਿਆ, ਅੜ ਗਿਆ, ਅੜ ਗਿਆ, ਅੜ ਗਿਆ, ਨਹੀਂ ਅੜਿਆ। ਤੇ ਹਾਂ, ਲੱਗੀਆਂ ਲੱਗੀਆਂ ਦੋ ਤਿੰਨ ਚਾਰ। ਉਹ ਯਾ ਯਾਰ ਇਹਨੂੰ ਦੋ ਸੌ ਦਾ ਡੈਮੇਜ ਆ ਜਾਣਾ ਚਾਹੀਦਾ ਸੀ, ਦੋ ਸੌ ਡੈਮੇਜ ਤੇ ਕਦੋਂ ਮੈਂ ਦੇ ਦਿੱਤਾ ਵਾ। ਤੇ ਫਿਰ ਆਪਾਂ ਗਰੋਜਾ ਗੱਡੀ ਪਾ ਗਿਆ। ਹੁਣ ਗਏ, ਹੁਣ ਗਏ। ਤੇ ਮੈਂ ਦੂਸਰੀ ਸਾਈਡ ਤੋਂ ਗਿਆ, ਆਪਾਂ ਕਿਹਾ ਬੰਦੇ ਹੋਣੇ ਇੱਥੇ। ਤੇ ਯਾਰ ਪਤਾ ਨਹੀਂ ਕਹਿਣ ਲਈ ਮੈਨੂੰ ਪਤਾ ਹੀ ਕੱਖ ਨਹੀਂ ਲੱਗਣ ਦਾ ਕਿੱਧਰੋਂ ਕਹਿਣ ਨੂੰ ਪੈਂਦੀ, ਕੱਲਾ ਕੱਲਾ ਬੰਦਾ ਕੱਲਾ ਖਿਲਰਿਆ ਪਿਆ ਸੀਗਾ। ਤੇ ਮੈਂ ਵੀ ਇਦਾਂ ਚਲ ਗਿਆ ਤੇ ਇੱਕ ਸਾਈਡ ਨਹੀਂ ਸੀਗਾ, ਮੈਨੂੰ ਵੀ ਨਾ ਪਤਾ ਲੱਗਾ ਯਾਰ ਕੱਖ ਕਿੱਧਰੋਂ ਪਈਆਂ। ਮੈਨੂੰ ਅਚਾਨਕ ਹੀ ਇੱਧਰ ਸਾਈਡ ਤੋਂ ਹੀ ਪਈਆਂ, ਮੈਨੂੰ ਇੱਕ ਦੀ ਗੋਲੀ ਪਈ ਮੈਨੂੰ ਤੇ ਮੈਂ ਸਾਈਡ ਤੇ ਹੋ ਗਿਆ। ਤੇ ਆਪਾਂ ਨੂੰ ਫਿਰ ਆਪਾਂ ਗਏ ਦੂਸਰੀ ਸਾਈਡ ਵੱਲ, ਮੈਨੂੰ ਲੱਗਾ ਕਿ ਸ਼ਾਇਦ ਉਹ ਹੈਗਾ ਵਾ ਬੰਦਾ ਹੋਣਾ ਵਾ, ਪਰ ਨਹੀਂ, ਆਪਾਂ ਉੱਤੇ ਥੱਲੇ ਜੋ ਵੀ ਜਾਂ ਜਿੱਦਾਂ ਮਰਜ਼ੀ ਕਰਕੇ ਗਏ। ਫਿਰ ਮੈਂ ਘੁੰਮ ਕੇ ਫਿਰ ਉੱਥੇ ਚਲ ਗਿਆ, ਮੈਂ ਕਿਹਾ ਬੰਦਾ ਹੋਣਾ ਹੋਣਾ ਐਰਕਾ ਮੈਨੂੰ ਪੂਰਾ ਯਕੀਨ ਸੀਗਾ ਬੰਦਾ ਹੈਗਾ ਵਾ। ਤੇ ਫਿਰ ਮੈਂ ਇਹਦੇ ਹੈਡ ਸ਼ੀਟ ਲਾਇਆ, ਉਹ ਗਲੂ ਵਾਲਾ, ਉਹ ਲੈ ਫੇਰ ਯਾਰ ਮੇਰੇ ਕੋਲ ਗਲੂ ਵਾਲ ਹੈ ਨਹੀਂ ਹੈਗੀ। ਚੱਲ ਕੋਈ ਗੱਲ ਨਹੀਂ, ਆਪਾਂ ਦਾ ਕੰਮ ਸਰ ਗਿਆ ਵਾ, ਆਪਾਂ ਇੱਕ ਅੱਧਾ ਕਿੱਲ ਸ਼ਾਇਦ ਕੱਢ ਹੀ ਦਿੱਤਾ ਵਾ।
ਕਿ ਨਹੀਂ? ਹਾਂ, ਕੱਢਦਾ ਕੱਢਦਾ ਕੱਢਦਾ, ਉਹ ਸਾਈਡ ਤੇ ਮੇਰਾ ਡੱਬਾ ਪਿਆ ਵਾ। ਚੱਲ ਮੈਂ ਕਿਹਾ ਯਾਰ ਰਿਵਾਈਵ ਹੀ ਕਰਦੇ ਮਾਮਾ, ਉਹ ਵੇ ਉਹ ਉੱਥੇ ਇਕੱਲਾ ਵਨ ਵੀ ਡੂਓ ਸੰਭਾਲ ਲਏਗਾ। ਇਹ ਤਾਂ ਮੈਨੂੰ ਵੀ ਨਹੀਂ ਲੱਗਣ ਦਿਆ, ਕਿਉਂਕਿ ਜਿਹੜੇ ਹਿਸਾਬ ਨਾਲ ਮੈਂ ਕਿੱਲ ਕੱਢਣ ਤੇ ਮੈਂ ਹੀ ਕਰੂੰਗਾ। ਓਹੋ, ਆਪਣੀ ਗੇਮ ਦੀ ਆਪੇ ਤਾਰੀਫ ਕਰਨੇ ਆ ਮੈਂ, ਚੱਲ ਕੋਈ ਗੱਲ ਨਹੀਂ। ਤੇ ਇਹ ਥੱਲੇ ਚਲ ਗਿਆ। ਲੈ ਆ ਵੀ ਰਾਉਂਡ ਗਿਆ ਆਪਣੇ ਹੱਥੋਂ ਹੁਣ। ਯਾਰ ਕਿਹੋ ਜੀ ਬੇਕਾਰ ਗੇਮ ਪਲੇ ਆ ਆਪਣੀ ਉਹ ਵੀ ਹੁਣ, ਚੱਲ ਕੋਈ ਗੱਲ ਨਹੀਂ। ਤੇ ਆਪਾਂ ਫਿਰ ਗਏ ਅੱਗੇ, ਤੇ ਯਾਰ ਅੱਗੇ ਆਪਾਂ ਨੂੰ ਰਾਉਂਡ ਆਇਆ, ਪਤਾ ਨਹੀਂ ਕਿਹੜਾ ਆਇਆ ਇਹ। ਯਾਰ ਮੈਂ ਇੱਥੇ ਹੀ ਜਦੋਂ ਮੈਂ ਉਤਰਦਾ ਹੁੰਦਾ ਨਾ, ਜਿੱਦਾਂ ਰੈਂਕ ਰਸ਼ ਕਰਨ ਵਾਸਤੇ, ਰੈਂਕ ਕੁਛ ਨਹੀਂ, ਮੈਂ ਰੈਂਕ ਰਸ਼ ਕਰਦਾ ਹੁੰਦਾ ਹਮੇਸ਼ਾ, ਜਦੋਂ ਜਿਹੜਾ ਮਰਜ਼ੀ ਆ ਜਾਏ ਮੈਂ ਰਸ਼ ਕਰ ਨਾ। ਐਰਕਾ ਆਪਾਂ ਚੱਕ ਲਈ ਮੈਗ, ਕਿਉਂਕਿ ਕੰਮ ਖਰਾਬ ਹੋ ਸਕਦਾ ਸੀ ਮੈਨੂੰ ਲੱਗਣ ਦਿਆ। ਤੇ ਉਹ ਭਾਊ ਕੀ ਕਰਨੇ ਆ ਤੂੰ? ਚੱਲ ਕੋਈ ਗੱਲ ਨਹੀਂ, ਆਪਾਂ ਚੱਲੇ ਅੱਗੇ। ਤੇ ਆਪਾਂ ਨੂੰ ਮਿਲ ਗਈ ਯੂ ਐਸ ਪੀ, ਤੇ ਆਪਾਂ ਫਿਰ ਦੂਸਰੀ ਸਾਈਡ ਤੇ ਗਏ। ਆਪਾਂ ਕਿ ਟਾਇਰ ਥਾਈਆਂ ਨੇ, ਪਰ ਨਹੀਂ, ਆਪਾਂ ਇੱਧਰ ਦੀ ਥਾਣੀ ਜਾਂਦੇ ਆ। ਤੇ ਆਪਾਂ ਆ ਕੱਢਿਆ, ਐ ਪਹੁੰਚ ਗਏ। ਬੰਦੇ ਸਾਈਡ ਤੇ ਆਇਆ ਲੋਗੋ, ਮੈਂ ਕਿਹਾ ਬੰਦਾ ਹੋਣਾ ਹੀ ਉਹ, ਮੈਂ ਕਿਹਾ ਗਿਆ ਹੀ ਕੰਮ। ਇੱਧਰਲੀ ਸਾਈਡ ਤੇ ਆਪਣਾ ਬੰਦਾ ਦਿਖਿਆ, ਜੇ ਬੰਦਾ ਦਿਖਿਆ, ਉਹ ਇੱਕ ਬੰਦਾ ਹੈਗਾ, ਇੱਕ ਬੰਦਾ ਹੈਗਾ। ਨਹੀਂ ਨਹੀਂ ਨਹੀਂ, ਅੰਦਰ ਵੜ ਗਿਆ ਬੰਦਾ। ਤੇ ਆਪਾਂ ਆਪਾਂ ਯਾਰ ਇਹਨੂੰ ਠੋਕਤਾ ਐ ਕਰਕੇ। ਉਹ ਭਰਾ ਗਲੂਆ ਲਾਈ, ਗਲੂਆ ਲਾਈ, ਉਹ ਕੀ ਹਿੱਲ ਗਿਆ ਵਾ। ਫਿਰ ਆਪਾਂ ਗਲੂਆ ਤੋੜਨ ਦੀ ਕੀਤੀ ਕੋਸ਼ਿਸ਼, ਤੇ ਫਿਰ ਉਹਨੇ ਇੱਕ ਗਲੂਆ ਲਾ ਲਈ। ਤੇ ਆਪਾਂ ਕਿਹਾ ਇਹ ਤੇ ਯਾਰ ਮੈਂ ਰਿਵਾਈਵ ਕਿੱਦਾਂ ਕਰਾਂ ਉਹਨੂੰ, ਮੈਨੂੰ ਸਮਝ ਨਹੀਂ ਲੱਗਣ ਦੀ ਕੱਖ। ਤੇ ਆਪਾਂ ਨੂੰ ਇਹ ਇੱਕ ਬੰਦਾ ਆਪਾਂ ਕਰਤਾ ਰਿਵਾਈਵ, ਰਿਵਾਈਵ ਕਰਨ ਲੱਗਾ ਸੀ ਤੇ ਕੰਮ ਖਰਾਬ ਹੋ ਗਿਆ। ਦੋ ਬੰਦੇ ਸੀਗੇ, ਆਪਾਂ ਡੈਜ਼ਰਟ ਈਗਲ ਚੱਕੀ ਤੇ ਇਹਨਾਂ ਹੈਡ ਲਾਉਣ ਦੀ ਕੋਸ਼ਿਸ਼ ਕੀਤੀ, ਪਰ ਨਹੀਂ ਯਾਰ, ਕੰਮ ਖਰਾਬ ਹੋਣ ਡਿਆ ਸੀ ਆਪਣੇ। ਤੇ ਆਪਾਂ ਇੱਥੋਂ ਗਲੂਅਲ ਨਾਲ ਚੱਕੀਆਂ, ਜੋ ਵੀ ਐਮ ਪੀ ਫਾਈਵ ਆ ਜਿਹੜੀ ਇੱਦਾਂ ਕਰਕੇ ਜਿਹੜੀ ਮਾੜੀ ਮੋਟੀ ਸਾਥ ਦੇ ਦੇਣਾ, ਉਹ ਚੱਕੀਆਂ। ਤੇ ਸਾਹਮਣੇ ਮੈਨੂੰ ਪੈਣ ਦੀਆਂ ਸੀਗੀਆਂ, ਮੈਂ ਝੱਟ ਗਲੂਅਲ ਲਾਈ। ਤੁਹਾਨੂੰ ਪਤਾ ਫਿਰ ਗਲੂਅਲ ਲਾਉਣ ਨੂੰ ਬੰਦਾ ਸ਼ੇਰ ਆ ਮੈਂ। ਵੈਸੇ ਮੈਂ ਕਵਰ ਨਹੀਂ ਲੈਣਾ ਹੁਣ। ਉਹ ਲੱਗੀ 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 ਉਹਦੀ ਗੋਲੀ। ਚੱਲ ਉਹ ਮੋਕੋ ਮੈਂ ਲਾਈ ਸੀਗੀ, ਉਹਦੀ ਲੋਕੇਸ਼ਨ ਸ਼ੋ ਹੋਈ ਜਾਂਦੀ। ਮੈਂ ਨਹੀਂ ਪਰ ਆਏ ਰਿਵਾਈਵ ਕਿੱਥੇ ਹੋਣਾ। ਫਿਰ ਮੈਂ ਥੱਲੇ ਗਿਆ ਤੇ ਇੱਕ ਗਲੂਅਲ ਠੋਕੀ ਸੀ, ਤੇ ਮੈਨੂੰ ਲੱਗਾ ਖਰੇ ਉਹ ਸਾਹਮਣੇ ਬੰਦਾ। ਫਿਰ ਆਪਾਂ ਗਲੂਅਲ ਲਾਈ, ਤੇ ਫਿਰ ਆਪਾਂ ਨੂੰ ਐਂ ਕੀਤਾ, ਤੇ ਆਪਾਂ ਗਲੂਅਲ ਲਾਈ, ਤੇ ਆਪਾਂ ਨੂੰ ਸਾਈਡ ਤੋਂ ਦੀ ਇੱਕ ਬੰਦਾ ਆਇਆ ਇੱਥੇ ਕਿਤੇ ਟੈਲੀ, ਉਹ ਵੇਖੋ ਸਾਈਡ ਤੋਂ ਦੀ ਇੱਕ ਬੰਦਾ ਆਇਆ, ਮੇਰਾ ਉਹਦੇ ਵੱਲ ਧਿਆਨ ਜਮਾ ਨਹੀਂ ਪਿਆ। ਤੇ ਆਪਾਂ ਨੂੰ ਉਹਦੇ ਵੀ ਇੱਦਾਂ ਹੈਡ ਹੁੱਡ ਸੁੱਟੇ, ਪਰ ਮੇਰੀ ਐਚ ਪੀ ਘੱਟ ਸੀਗੀ, ਮੈਂ ਦਬਾਤੀ। ਤੇ ਆ ਯਾਰ ਵੇਖੋ ਮੈਂ ਕਿੱਦਾਂ ਹਿੱਲਿਆ, ਮੇਰੇ ਕੋਲ ਸੁਪਰ ਮੈਡੀ ਵੀ ਹੈ ਸੀਗੀ, ਮੈਂ ਫਿਰ ਵੀ ਕੱਖ ਨਹੀਂ ਕੀਤਾ। ਉਹ ਬੰਦਾ ਮੈਨੂੰ ਮਾਰ ਕੇ ਗਾਂਹ ਗਿਆ, ਮੈਂ ਵੀ ਗਿਆ, ਉਹਨਾਂ ਨੇ ਮੈਨੂੰ ਇੱਦਾਂ ਠੋਕਤਾ, ਜ਼ੋਨ 'ਚ ਹੀ ਜ਼ੋਨ 'ਚ ਚੱਲ ਗਿਆ। ਫਿਰ ਇਹਨਾਂ ਕਿੱਥੇ ਲੂਟ ਹੋਣੀ ਮੇਰੇ ਕੋਲ। ਫਿਰ ਆਹ ਬੰਦਾ ਉੱਤੇ ਆ ਇੱਕੋ ਯਾਰ ਬੜਾ ਉਹ ਕਰੈਕਟਰ ਮੈਨੂੰ ਬੜਾ ਇਹ ਘੈਂਟ ਲੱਗਦਾ ਵਾ, ਮੇਰੇ ਕੋਲ ਹੈਗਾ ਵੀ ਹੈ, ਪਰ ਮੈਂ ਕਿਹਾ ਯਾਰ ਨਹੀਂ ਲੈਣਾ, ਥੋੜ੍ਹਾ ਜਿਹਾ ਹੋਰ ਤਰ੍ਹਾਂ ਵੀ ਲੱਗਦਾ, ਮਤਲਬ ਕਿ ਜੇ ਕੋਈ ਸਾਹਮਣੇ ਲਾ ਕੇ ਆ ਜਾਏ ਨਾ, ਫਿਰ ਜਿਹੜਾ ਆਪਣਾ ਵੁਕੋਂਗ ਹੁੰਦਾ ਨਾ, ਵੁਕੋਂਗ ਕਹਿੰਦੇ ਏਮ ਨਹੀਂ ਅੜਦਾ ਉੱਤੇ, ਤੇ ਉਹ ਫਿਰ ਕੰਮ ਉਹ ਵੁਕੋਂਗ ਵੀ ਨੋਰਮਲ ਹੋ ਜਾਂਦਾ ਵਾ। ਤੇ ਯਾਰ ਅੱਜ ਦੀ ਆ ਇੰਨੀ ਕੁ ਵੀਡੀਓ ਸੀਗੀ, ਸਾਲਿਆਂ ਨੇ ਤਾਰਾ ਵਧਾਉਣਾ ਕੀ ਸੀ, ਘਟਾ ਹੋਰ ਦਿੱਤਾ ਹੀ। ਉਹ ਡਾਇਮੰਡ ਫੋਰ ਤੇ ਲੱਗੇ ਸੀਗੇ, ਚਾਰ ਜਾਂ ਪੰਜ ਤਾਰੇ ਲੱਗੇ ਸੀਗੇ, ਤੇ ਉਹ ਵੀ ਘਟਾਤੇ। And subscribe and more videos, ਤੇ ਬਾਏ ਬਾਏ ਸਾਰਿਆਂ ਨੂੰ।